ਲਓ ਜੀ, کئی واری کئی سجن پچھ لیندے آپاں نوں کہ آہ جیہڑے سادھ بابے آ، کداں بندے آ؟ ایہہ کوئی خاص پروسیجر اے جیہدے نال بندے آ؟ آہ اک سچی گھٹنا جیہدے تے میں کویتا لکھی اے بئی بابا سادھ کیویں، منڈا کہہ لو، بابا نہ کہو، منڈا کیویں سادھ بنیا۔ کویتا ہے جی کہ کاکا فیل ہویا جد 10ویں چوں دو واری۔ کاکا فیل ہویا جد 10ویں چوں دو واری، گھر والیاں نوں فکر ڈاڈھا ستاؤن لگا۔ گھر والیاں نوں فکر ڈاڈھا ستاؤن لگا، وی شاہ دی ہٹی تے نوکر رکھوا دتا۔ شاہ دی ہٹی تے نوکر رکھوا دتا، کاکا گلے چوں پیسے اڈاؤن لگا۔ کاکا گلے چوں پیسے اڈاؤن لگا۔ وی چھتر مار کیتی لالیاں خوب سیوا۔ چھتر مار کیتی لالیاں خوب سیوا، اکھاں مالکاں نوں جدوں دکھاؤن لگا۔ وی اولانبھے روز فیر پنڈ چوں آؤن لگے، بھانڈے لوکاں دے کاکا کھسکاؤن لگا۔ اولانبھے روز فیر پنڈ چوں آؤن لگے، وی بھانڈے لوکاں دے کاکا کھسکاؤن لگا۔ کرن لگ پیا ہور وی کارنامے، کرن لگ پیا ہور وی کارنامے، ناں ماپیاں دا خوب چمکاؤن لگا۔ شہر بھیج دتا ماسڑ کول ماپیاں نے، شہر بھیج دتا ماسڑ کول ماپیاں نے، عزت اوہناں دی وی خوب بناؤن لگا۔ لبھ لیا اک جوٹیدار اوہنے، ٹکٹاں سنیمے دیاں بلیک کراؤن لگا۔ ٹکٹاں سنیمے دیاں بلیک کراؤن لگا۔ وی پھانٹا چاڑھیا اک دن ورودھی غنڈیاں نے، پھانٹا چاڑھیا اک دن ورودھی غنڈیاں نے، ٹنگ اوہناں چ جدوں اڑاؤن لگا۔ ماسڑ لیایا اک سادھ بوبنے نوں، ماسڑ لیایا اک سادھ بوبنے نوں، صفتاں کاکے دیاں اوہنوں سناؤن لگا۔ دھاگا تویت دیوو یا منتر کوئی پڑھو سنتو، بناؤ بندہ ایہنوں، کیوں جم پیا ایہہ ڈھگا۔ راہ جاندیاں پنگے پا لیندا، راہ جاندیاں پنگے پا لیندا، چھتر ساڈے وی پولیس توں پھرواؤن لگا۔ صفتاں کاکے دیاں سنیاں جد بوبنے نے، بڑا ہونہار کاکا سادھ فرماؤن لگا۔ کھوجی اکھ نے گناں دی قدر پائی، سادھ کاکے نوں فیر ہتھے چڑھاؤن لگا۔ سادھ کاکے نوں فیر ہتھے چڑھاؤن لگا۔
ਬਈ ਬਾਬੇ ਦਿਆਲ ਹੋਏ ਬਣਾ ਲਿਆ ਉਹਨੂੰ ਚੇਲਾ। ਬਾਬੇ ਦਿਆਲ ਹੋਏ ਬਣਾ ਲਿਆ ਉਹਨੂੰ ਚੇਲਾ, ਖਚਰ ਵਿਦਿਆ ਉਹਨੂੰ ਸਾਧ ਪੜ੍ਹਾਉਣ ਲੱਗਾ। ਬਣਾ ਕੇ ਭੇਖ ਕਿਵੇਂ ਲੋਕਾਂ ਤਾਈਂ ਠੱਗੀ ਦਾ ਏ, ਬਣਾ ਕੇ ਭੇਖ ਕਿਵੇਂ ਲੋਕਾਂ ਤਾਈਂ ਠੱਗੀ ਦਾ ਏ, ਕਿੰਜ ਫਸਾਈ ਦੇ ਨੇ ਗਾਹਕ ਸਮਝਾਉਣ ਲੱਗਾ। ਕਰ ਲਿਆ ਕਾਕੇ ਨੇ ਕੋਰਸ ਦਿਨਾਂ ਦੇ ਵਿੱਚ ਪੂਰਾ, ਕਰ ਲਿਆ ਕਾਕੇ ਨੇ ਕੋਰਸ ਦਿਨਾਂ ਦੇ ਵਿੱਚ ਪੂਰਾ, ਚੰਗੇ ਭਲਿਆਂ ਨੂੰ ਬੁੱਧੂ ਬਣਾਉਣ ਲੱਗਾ। ਬਈ ਬੂਬਨੇ ਸਾਧ ਦੀ ਸੀ ਮਾਰਕੀਟ ਬਹੁਤ ਵੱਡੀ, ਯਾਨੀ ਉਹਦੇ ਪਿੱਛੇ ਬਹੁਤ ਲੋਕ ਸੀਗੇ। ਬੂਬਨੇ ਸਾਧ ਦੀ ਸੀ ਮਾਰਕੀਟ ਬਹੁਤ ਵੱਡੀ, ਵਗ ਗਾਹਕਾਂ ਦਾ ਰੋਜ਼ ਈ ਆਉਣ ਲੱਗਾ। ਖਾਧੇ ਖਿਲਾਏ ਕੀਤੇ ਕਰਾਏ ਵਾਲੇ ਆਉਣ ਲੱਗੇ, ਖਾਧੇ ਖਿਲਾਏ ਕੀਤੇ ਕਰਾਏ ਵਾਲੇ ਆਉਣ ਲੱਗੇ। ਨਵਾਂ ਬਾਬਾ ਫਿਰ ਡੋਲੀਆਂ ਖੜ੍ਹਾਉਣ ਲੱਗਾ। ਗੁੰਡਾ ਕੱਲ੍ਹ ਦਾ ਬਣ ਗਿਆ ਪਖੰਡੀ ਸਾਧ ਮਿੱਤਰੋ, ਗੁੰਡਾ ਕੱਲ੍ਹ ਦਾ ਬਣ ਗਿਆ ਪਖੰਡੀ ਸਾਧ ਮਿੱਤਰੋ, ਭੇਖ ਧਾਰ ਹੁਣ ਬਾਬਾ ਅਖਵਾਉਣ ਲੱਗਾ। ਬਈ ਵੱਡੇ ਬੂਬਨੇ ਦਾ ਸਿਰ ਖੁੱਲ੍ਹਿਆ ਵਾਂਗ ਖੱਖੜੀ ਦੇ, ਵੱਡੇ ਬੂਬਨੇ ਦਾ ਸਿਰ ਖੁੱਲ੍ਹਿਆ ਵਾਂਗ ਖੱਖੜੀ ਦੇ, ਤਿਲਕਿਆ ਤੇਲ ਤੋਂ ਇੱਕ ਦਿਨ ਨਹਾਉਣ ਲੱਗਾ। ਤਿਲਕਿਆ ਤੇਲ ਤੋਂ ਇੱਕ ਦਿਨ ਨਹਾਉਣ ਲੱਗਾ। ਬਈ ਸ਼ਾਹੀ ਠਾਠ ਨਾਲ ਮਨਾਇਓ ਬਰਸੀ ਹਰ ਸਾਲ ਮੇਰੀ, ਸ਼ਾਹੀ ਠਾਠ ਨਾਲ ਮਨਾਇਓ ਬਰਸੀ ਹਰ ਸਾਲ ਮੇਰੀ, ਬਚਨ ਕਰ ਗਿਆ ਉਹ ਜਮਪੁਰੀ ਨੂੰ ਜਾਣ ਲੱਗਾ। ਬਚਨ ਕਰ ਗਿਆ ਉਹ ਜਮਪੁਰੀ ਨੂੰ ਜਾਣ ਲੱਗਾ। ਹੋ ਗਈ ਸ਼ੁਰੂ ਬਰਸੀ ਫਿਰ ਉਹਦੀ ਸਮਾਧ ਉੱਤੇ, ਹੋ ਗਈ ਸ਼ੁਰੂ ਬਰਸੀ ਫਿਰ ਉਹਦੀ ਸਮਾਧ ਉੱਤੇ, ਮਹੈਣ ਮੂਰਖਾਂ ਦਾ ਟੋਲੇ ਬੰਨ੍ਹ ਬੰਨ੍ਹ ਆਉਣ ਲੱਗਾ। ਵੀ ਜੁੱਤੀ ਬੂਬਨੇ ਦੀ, ਚੋਲਾ ਤੇ ਡੱਬੀ ਫੀਮ ਵਾਲੀ। ਤਿੰਨ ਚੀਜ਼ਾਂ ਜੀ, ਜੁੱਤੀ ਬੂਬਨੇ ਦੀ, ਚੋਲਾ ਤੇ ਡੱਬੀ ਫੀਮ ਵਾਲੀ, ਰੱਖ ਕੇ ਸਮਾਧ ਅੰਦਰ ਮੱਥੇ ਟਿਕਵਾਉਣ ਲੱਗਾ। ਰੱਖ ਕੇ ਸਮਾਧ ਅੰਦਰ ਮੱਥੇ ਟਿਕਵਾਉਣ ਲੱਗਾ। ਅਗਲਾ ਬੰਦ ਹੈ ਜੀ, ਭਈ ਲੁੱਟ ਲੁੱਟ ਲੋਕ ਉਹਨੇ ਮਾਇਆ ਦੇ ਢੇਰ ਲਾ ਤੇ, ਲੁੱਟ ਲੁੱਟ ਲੋਕ ਉਹਨੇ ਮਾਇਆ ਦੇ ਢੇਰ ਲਾ ਤੇ, ਸੰਗ ਮਰਮਰੀ ਡੇਰਾ ਹੁਣ ਬਣਵਾਉਣ ਲੱਗਾ। ਵੀ ਸੁਣਿਆ ਅਮਰੀਕਾ 'ਚ ਵੀ ਉਹਨੇ ਜ਼ਮੀਨ ਲੈ ਲਈ, ਸੁਣਿਆ ਅਮਰੀਕਾ 'ਚ ਵੀ ਉਹਨੇ ਜ਼ਮੀਨ ਲੈ ਲਈ, ਵੀਜ਼ਾ 10 ਸਾਲਾ ਹੁਣ ਉਹ ਲਗਵਾਉਣ ਲੱਗਾ, ਵੀਜ਼ਾ 10 ਸਾਲਾ ਹੁਣ ਲਗਵਾਉਣ ਲੱਗਾ। ਅਖੀਰਲੀਆਂ ਲਾਈਨਾਂ ਨੇ ਜੀ, ਬਈ ਅੰਨ੍ਹੇ ਅਕਲ ਦੇ ਜਿੰਨਾ ਚਿਰ ਇੱਥੇ ਵਸਦੇ ਨੇ, ਅੰਨ੍ਹੇ ਅਕਲ ਦੇ ਜਿੰਨਾ ਚਿਰ ਇੱਥੇ ਵਸਦੇ ਨੇ, ਰੌਣਕਾਂ ਡੇਰਿਆਂ ਤੇ ਲੱਗਦੀਆਂ ਰਹਿਣੀਆਂ ਨੇ, ਰੌਣਕਾਂ ਡੇਰਿਆਂ ਤੇ ਲੱਗਦੀਆਂ ਰਹਿਣੀਆਂ ਨੇ। ਪੋਤੜੇ ਅਸੀਂ ਵੀ ਪਖੰਡੀਆਂ ਦੇ ਫੋਲਣੇ ਨੇ, ਗੱਲਾਂ ਖਰੀਆਂ ਹਮੇਸ਼ਾ ਅਸੀਂ ਕਹਿਣੀਆਂ ਨੇ।
ਰੌਣਕਾਂ ਡੇਰਿਆਂ ਤੇ ਲੱਗਦੀਆਂ ਰਹਿਣੀਆਂ ਨੇ, ਪੋਤੜੇ ਅਸੀਂ ਵੀ ਪਖੰਡੀਆਂ ਦੇ ਫੋਲਣੇ ਨੇ, ਗੱਲਾਂ ਖਰੀਆਂ ਹਮੇਸ਼ਾ ਹੀ ਕਹਿਣੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ।